ਫਗਵਾੜਾ ਤੋਂ ਖਬਰ سامنے ਆ ਰਹੀ ਹੈ ਜਿੱਥੇ ਕਿ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਤੇ ਕੁਝ ਵਿਅਕਤੀਆਂ ਵੱਲੋਂ ਮਾਰਕੁੱਟ ਦਾ ਮਾਮਲਾ ਸਾਹਮਣੇ ਆਇਆ ਹੈ ਦੱਸਿਆ ਜਾ ਰਿਹਾ ਹੈ ਕਿ ਫਗਵਾੜਾ ਦੇ ਛੱਤਿਆ ਚੌਕ ਵਿੱਚ ਸਥਿਤ ਸਿਆਲ ਇਲੈਕਟ੍ਰੋਨਿਕ ਸਿਆਲ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਕੁਝ ਨੌਜਵਾਨਾਂ ਵੱਲੋਂ ਮਾਰਕੁੱਟਾਈ ਕੀਤੀ ਗਈ ਹੈ ਦੁਕਾਨ ਮਾਲਿਕ ਨੇ ਦੱਸਿਆ ਕਿ ਅਸੀ ਕੁਝ ਦਿਨ ਪਹਿਲਾਂ ਹੀ ਕਈ ਸੀ ਵਿਅਕਤੀ ਸੀ ਜੋ ਕਿ ਕੁਝ ਪ੍ਰੋਬਲਮ ਕਰਨ ਲੱਪੈ ਸੀ ਜਿਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਕਿ ਇਸ ਦੀ ਰਿਪੇਅਰ ਕੰਪਨੀ ਵਾਲੇ ਕਰਨਗੇ ਇਸ ਗੱਲ ਨੂੰ ਲੈ ਕੇ ਉਹ ਸਾਡੇ ਨਾਲ ਵੱਤਮੀ ਜ਼ਿਗਰਨ ਲੱਗ ਪਏ ਤੇ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਤੇ ਸਾਡੇ ਸਮਾਨ ਦਾ ਵੀ ਨੁਕਸਾਨ ਪਹੁੰਚਾਇਆ। ਮਾਰਕੂਟਾ ਮਾਮਲਾ ਹੈ। ਕਿਸੇ ਮਾਇਨੇ ਦਾ ਪੁੱਟਿਆ ਅੰਮਲਾ ਕਰ ਦਿੱਤੇ ਹੈ ਪੁਲਿਸ ਨੂੰ। ਨੰਮੇ ਸੱਟਾਂ ਕਿੰਨੀਆਂ ਕਿ ਸੱਟਾਂ ਲੱਗੀਆਂ ਕੋਈ ਗੁੱਜੀ ਲੱਗੀ ਜਾਂ ਫਿਰ ਕੋਈ ਗੁੱਜੀ ਸੱਟਾਂ ਬਿਖੀ। ਪਤਾ ਜੀ ਅਰਜਨ ਚੰਦਰਾਣ ਡੇਟਾ ਜਲਜੀਤਪੁਰ ਦਾ ਹੈ। ਉਹਨੇ 8-10 ਮੁੰਡੇ ਲਿਜਾ ਕੇ ਮੇਰੇ ਤੇ ਹਮਲਾ ਕਰ ਦਿੱਤਾ। ਕੀ ਕਾਰਨ ਸੀ ਹਮਲਾ ਕਰਨ ਦਾ? ਸਰ ਉਹ ਦਿਨ ਇੱਕ ਪਹਿਲੇ ਵਾਸ਼ਿੰਗ ਮਸ਼ੀਨ ਹੀ ਲੱਗੇ ਸੀ ਉਦੋਂ ਵੀ ਕਹਿੰਦੇ ਮੇਰੀ ਖਰਾਬ ਆ ਮੈਂ ਜੂਟੀ ਉੱਤੇ ਪਾ ਦਣਾ ਤੇ ਇਹ ਉਦੋਂ ਵੀ ਦਿਨ ਧੱਕੇ ਨਾਲ ਜ਼ਬਰਦਸਤੀ ਮੈਨੂੰ ਬਦਲ ਕੇ ਲਾ ਗਏ ਦੋ ਵਾਰ ਮਸ਼ੀਨ ਬਦਲ ਕੇ ਲਾ ਗਏ ਉਹਨਾਂ ਅੱਜ ਏਸੀ ਹੀ ਲਗਾਏ ਸੀਗੇ ਤੇ ਕਾਫੀ ਦੋ ਡੇਢ ਕੋਣੀ ਦਾ ਸਹਲ ਪਹਿਲਾਂ ਸਰ ਇਹਨਾਂ ਨੇ ਮੈਨੂੰ ਨਾ ਅਜ ਤੱਕ ਪੈਸੇ ਦਿੱਤੇ ਉਹ ਏਸੀ ਦੇ ਪੈਸੇ ਵੀ ਨਹੀਂ ਦਿੱਤੇ ਚੈੱਕ ਬਾਉਂਸ ਹੋ ਗਿਆ ਕੁਝ ਪੈਸੇ ਤੇ ਰਹਿੰਦੇ ਆ ਇਹਨਾਂ ਦਾ ਬਾਕਸ ਚੈੱਕ ਮੇਰੇ ਕੋਲ ਆ ਸਰ ਤੇ ਅੱਜ ਇਹ ਸੀ ਕਹਿੰਦੇ ਜੀ ਮੇਰਾ ਸਲੋ ਚੱਲਦਾ ਮੈਂ ਕਿਹਾ ਤੁਸੀਂ ਕੰਪਲੇਨ ਨੰਬਰ ਦੇ ਦੋ ਮੈਂ ਕੰਪਨੀ ਅਰੇ ਨੂੰ ਕਹਿ ਦਿੰਦਾ ਮੈਂ ਕਿਹਾ ਦੁਕਾਨਦਾਰ ਤੀਹ ਦਾ ਸਿਗਰਟ ਦੀ ਕੰਪਨੀ ਲਿੰਦੀ ਸੀ ਕੰਪਲੇਨ ਕਹਿ ਦਿੰਦਾ ਮੈਨੂੰ ਤਾਂ ਤਾਂ ਮੰਨਦਾ ਨਹੀਂ ਕਿਹੜਾ ਤੇਰੇ ਤੋਂ ਲਿਆ ਤੇਰੇ ਕੋ ਗਾਰੰਟੀ ਲੈਣੀ ਹੈ ਤੇ ਮੈਂ ਦੁਕਾਨ ਤੇ ਆਂਦਾ ਤੇ ਧਮਕੀਆਂ ਦੇ ਕੇ ਵੀ ਮੈਂ ਮੈਂ ਧਮਕੀਆਂ ਦੇਣ ਲੱਫੇ ਮੈਂ ਦਾ ਕਟੂ ਉਸਨੂੰ ਕਰ ਦਿੱਤੇ ਦੁਕਾਨ ਤੇ ਏਸੀ ਚੱਕ ਕੇ ਲਿਆਏ ਮੈਂ ਰੋਟੀ ਖਾਣ ਗਿਆ ਸੀ ਮੈਂ ਜੋ ਰੋਟੀ ਖਾ ਕੇ ਆਇਆ ਤਾਂ ਉਹ 8-10 ਮੁੰਡੇ ਬੈਠੇ ਸੀ ਮੈਂ ਕਿਹਾ ਯਾਰ ਆ ਦੇਖੋ ਦੁਕਾਨ ਤੇ ਲਿਖ ਕੇ ਵੀ ਲਾਇਆ ਦੁਕਾਨਦਾਰ ਦੀ ਗਾਰੰਟੀ ਮੁੰਡੀ ਉਹ ਤੁਹਾਡੇ ਦਿਲ ਤੇ ਵੀ ਲਿਖਿਆ ਇਹ ਗਾਰੰਟੀ ਕੰਪਨੀ ਲਿੰਦੀ ਉਹ ਤੁਹਾਡੀ ਗਾਰੰਟੀ ਵੀ ਮੁੱਕ ਚੁੱਕੀ ਆ ਔਰ ਤੁਸੀਂ ਬਾਹਰੋਂ ਠੀਕ ਕਰਾਇਆ ਜੋ ਬਾਹਰੋਂ ਠੀਕਰਾਉਣਾ ਭਾਜੀ ਇਹਦੀ ਗਾਰੰਟੀ ਆਟੋਮੈਟਿਕਲੀ ਖਤਮ ਹੋ ਜਾਂਦੀ ਆ ਇਹਨਾਂ ਨੇ ਬਾਹਰੋਂ ਖੁਦ ਠੀਕ ਕਰਾਇਆ ਵੀ ਕੰਪਨੀ ਨੂੰ ਪੈਸੇ ਇਹਨਾਂ ਦੇਣ ਪੈਣ ਤੇ ਸਾਲੂ ਚੱਕਾ ਦੀ ਸਾਲ ਦੀ ਗਰੰਟੀ ਹੈ ਉਹਦੇ ਬਾਅਦ ਸਿਰਫ ਕੰਪਰੈਸ਼ਰ ਦੀ ਗਰੰਟੀ ਹੁੰਦੀ ਹੈ ਤੇ ਇਹ ਕਹਿੰਦੇ ਮੇਰੇ ਕੋਲ ਪ੍ਰੈਸ਼ਰ ਹੀ ਖਰਾਬ ਹੈ ਮੈਂ ਕਿਹਾ ਤੁਸੀਂ ਬਾਹਰੋਂ ਕਰਾ ਲਿਆ ਕੰਪਨੀ ਵਾਲੇ ਕੰਮ ਕਰੂਗੇ ਤੁਹਾਨੂੰ ਉਹਨਾਂ ਨੂੰ ਦੱਸੀ ਉਹਨਾਂ ਨੇ ਮੈਨੂੰ ਹੀ ਹੈਲਪ ਕੀਤੀ ਵੀ ਕੰਪਨੀ ਤੁਸੀਂ ਦੱਸੀ ਉਹਨਾਂ ਬਾਹਰੋਂ ਠੀਕ ਕਰਾਤਾ ਕਿਹਾ ਤੇਰੇ ਕੋਲ ਬੰਦਿਆਂ ਨਾਲ ਬੰਦੇ ਲੈ ਕੇ ਆ ਗਏ ਮੈਂ ਕਿਹਾ ਮੇਰੇ ਕੋਲ ਮੇਰੇ ਕੋਲ ਤਾਂ ਕੰਪਰੈਸ਼ਰ ਹੀ ਨਹੀਂ ਮਿਲਦਾ ਕੰਪਨੀ ਸਾਡੀ ਜਿਹੜੀ ਲੜਾਈ ਹੋਈ ਆ ਉਥੇ ਜੋ ਵੀ ਬੰਦਿਆਂ ਨਾਲ ਹੱਥੋਂ ਪਾਈ ਕੀਤੀ ਆ ਮਾਰਕੁੱਟ ਕੀਤੀ ਆ ਵੀ ਉਹ ਏਸੀ ਕਰਕੇ ਹੀ ਹੋਈ ਆ ਹਾਂਜੀ ਏਸੀ ਕਰਕੇ ਕਿੰਨੇ ਬੰਦੇ ਸੀ ਕਿੰਨੇ ਬੰਦੇ ਸੀ ਜੋ ਮੈਂ ਕਿਹਾ 10 ਕੋ ਮੁੰਡੇ ਸਗੋ ਉਹਨਾਂ 'ਚ ਤੁਹਾਡੇ ਕੋਈ ਹੈਗਾ ਪਛਾਣ ਤੇ ਨਿਗਾਹ ਪਛਾਣ ਦੋ ਉਸ ਨੂੰ ਬਾਤ ਨੂੰ ਜਾਂਦਾ ਅਰਜੁਨ ਚਾਹਾਨ ਨੂੰ ਉਹ ਅੱਗੇ ਵੀ ਕਹਿੰਦੇ ਬਹੁਤ ਲੋਕਾਂ ਨੂੰ ਤੰਗ ਕਰਦਾ ਉਹਦੇ ਪਿੰਡ ਤੇ ਬੰਦੇ ਵੀ ਕਿੱਥੋਂ ਦਾ ਰਹਿਣ ਵਾਲਾ ਜੀ ਉਹ ਜਗਜੀਤਪੁਰ ਦਾ ਸਰ ਉਹ ਸਾਰਿਆਂ ਨਾਲ ਲੜਦਾ ਕਿ ਤੁਹਾਡੇ ਤੇ ਕਿੰਨੇ ਜਣਿਆਂ ਨੇ ਹਮਲਾ ਕੀਤਾ ਟੋਟਲ 10 ਜਣਿਆਂ ਨੇ ਕੀਤੇ ਤੁਸੀਂ ਵੀਡੀਓ ਚ ਦੇਖ ਲਓ ਵੀਡੀਓ ਹੈਗਾ ਮੇਰੇ ਕੋਲ ਸੀਸੀਟੀਵੀ ਕੈਮਰਾ ਹੈ ਜਿਹੜਾ ਰਿਕਾਰਡ ਹੈਗੀ ਹੈ ਮੈਂ ਉਹ ਟੇਬਲ ਤੇ ਚੜ ਕੇ ਆਪਣੀ ਜਾਨ ਬਚਾਈ ਮੈਂ ਪਿੱਛੇ ਨੂੰ ਐ ਮੇਰੇ ਮੁਕੇ ਤੇ ਮੁਕੇ ਮਾਰੀ ਦੇ ਦੁਕਾਨ ਚ ਭਾਂਡਾ ਤੋੜ ਵੀ ਹੋ ਗਿਆ ਜਦੋਂ ਮੈਂ ਟੇਬਲ ਤੇ ਚੜਿਆ ਬਚਣ ਲਈ ਉੱਥੇ ਇਹਨਾਂ ਨੇ ਮੁਕੇ ਮਾਰੇ ਮੈਂ ਟੇਬਲ ਤੋਂ ਡਿੱਗ ਪਿਆ ਦੁਕਾਨ ਦੇ ਭਾਂਡਾ ਕਿੰਨਾ ਕੁ ਨੁਕਸਾਨ ਆ ਦੁਕਾਨ ਦਾ ਦੇਖੋ 3-4 ਫਰਿਜਾਂ ਤੋੜ ਦਿੱਤੀਆਂ ਮੈਂ ਤਾਂ ਬਾਕੀ ਦੇਖਿਆ ਨਹੀਂ ਮੈਂ ਇਧਰ ਨੂੰ ਆ ਗਿਆ ਸਾਰੇ ਪਰ ਦਬਾਈ ਲੈਣ ਮੌਕੇ ਪ੍ਰਸ਼ਾਸਨ ਨੇ ਕੀ ਮੰਗਿਆ ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਸੀ ਸਰ ਜਨ ਸਰ ਇਹਨੂੰ ਗ੍ਰਿਫਤਾਰ ਕਰਕੇ ਜੋ ਇਹਨੂੰ ਜੋ ਜੋ ਹੋਇਤੀ ਬਣਦੀ ਹੈ ਤੇ ਪੁਲਿਸ ਕਾਰਵਾਈ ਕੀਤੀ ਜਾਵੇ ਤਾਂ ਸ਼ਿਕਾਇਤ ਕੀਤੀ ਸੀ ਮੌਕੇ ਤੇ ਪੁਲਿਸ ਨੂੰ ਹਾਂਜੀ ਮੈਂ ਪੁਲਿਸ ਸਟੇਸ਼ਨ ਗਿਆ ਸੀ ਉਹ ਕਹਿੰਦੇ ਸੀ ਪਹਿਲਾਂ ਤੁਸੀਂ ਆਪਣੀ ਪਰਚਾ ਕਟਾਵਾ ਕੇ ਆਜੋ ਦੁਕਾਨ ਤੇ ਪੁਲਿਸ ਆਈ ਸੀ ਕਿ ਕੰਪਲੀਟ ਕੀਤੀ ਸੀ ਜੀ ਹਾਂਜੀ ਪੁਲਿਸ ਤੇ 100 ਨੰਬਰ ਤੇ ਮੈਂ ਫੋਨ ਕੀਤਾ ਵੀ ਉਹ ਕੁਝ ਦੇਰ ਬਾਅਦ ਤੇ ਪੁਲਿਸ ਵਾਲੇ ਆਏ ਉਹ ਦੋ ਤੇ ਮੈਂ ਕਿਹਾ ਕੁਝ ਦੇਰ ਹੁਣ ਠਹਿਰੋ ਮੈਡਮ ਕਿਹਾ ਕਿ ਮੈਂ ਪੁਲਿਸ ਨੂੰ ਬੁਲਾਇਆ ਤੇ ਫਿਰ ਉਹ ਦੌੜ ਗਏ ਦੁਕਾਨ ਦਾ ਨਾਮ ਕੀ ਹੈ ਤੁਹਾਡੀ ਦਾ ਸਿਆਲ ਇੰਟਰਫੇਸਰ ਬੰਗਾ ਰੋਡ ਚੌਂਕ ਦੇ ਵਿੱਚ